Diwali Di Awaaz। ਮੈਂ Diwali ਦੀ ਆਵਾਜ਼ ਹਾਂ, ਚਮਕਦੀਆਂ ਬੱਤੀਆਂ ਤੋਂ ਵੱਡੀ ਉਹ ਚਮਕ ਜੋ ਦਿਲਾਂ ਵਿੱਚ ਪਿਆਰ ਨਾਲ ਜਾਗਦੀ ਹੈ। ਮੇਰੀ ਅਸਲੀ ਖੁਸ਼ੀ ਘਰਾਂ ਦੀਆਂ ਲਾਈਟਾਂ ਵਿੱਚ ਨਹੀਂ, ਬਲਕਿ ਉਸ ਹੱਥਾਂ ਵਿੱਚ ਹੈ ਜੋ ਗਰੀਬ ਦੇ ਚੁੱਲ੍ਹੇ ਨੂੰ ਜਲਾਉਂਦਾ ਹੈ। ਮੈਂ ਉਹ ਆਵਾਜ਼ ਹਾਂ ਜੋ ਕਹਿੰਦੀ ਹੈ, ਜੇ ਇੱਕ ਦੀਵਾ ਕਿਸੇ ਹਨੇਰੇ ਕੋਨੇ ਨੂੰ ਰੋਸ਼ਨ ਕਰ ਸਕਦਾ ਹੈ, ਤਾਂ ਇੱਕ ਚੰਗਾ ਕੰਮ ਸਾਰੀ ਜ਼ਿੰਦਗੀ ਨੂੰ ਰੋਸ਼ਨ ਕਰ ਸਕਦਾ ਹੈ। ਮੈਂ ਸਿਖਾਉਂਦੀ ਹਾਂ, ਦੀਵਾਲੀ ਸਿਰਫ਼ ਮਿਠਾਈ ਖਾਣ ਦਾ ਨਾਮ ਨਹੀਂ, ਇਹ ਕੌੜੇ ਬੋਲ ਛੱਡ ਕੇ ਮਿੱਠੇ ਰਿਸ਼ਤੇ ਬਣਾਉਣ ਦਾ ਤਿਉਹਾਰ ਹੈ। ਮੈਂ ਉਹ ਆਵਾਜ਼ ਹਾਂ ਜੋ ਦੱਸਦੀ ਹੈ, ਚਾਨਣ ਘਰਾਂ ਵਿੱਚ ਨਹੀਂ, ਦਿਲਾਂ ਵਿੱਚ ਕਰੋ, ਫਿਰ ਇਹ ਤਿਉਹਾਰ ਸਦਾ ਲਈ ਹੋ ਜਾਵੇਗਾ। ਮੈਂ ਦੀਵਾਲੀ ਹਾਂ, ਇਹ ਮੇਰੀ ਆਵਾਜ਼ ਹੈ।